ਉਸ ਵੇਲੇ ਖੁਸ਼ੀ ਤਾਂ ਬਹੁਤ ਜ਼ਿਆਦਾ ਹੀ ਹੁੰਦੀ ਹੈ ਜਦੋਂ ਟੈਕਸੀ ਚਲਾਉਣ ਵਾਲੇ ਜਾਂ ਫਿਰ ਦਿਹਾੜੀਦਾਰ ਮਜ਼ਦੂਰ ਦੇ ਧੀਆਂ ਪੁੱਤਰਾਂ ਵੱਡੇ ਅਹੁਦੇ ਤੱਕ ਪਹੁੰਚਦੀਆਂ ਨੇ ਤੇ ਮਾਪਿਆਂ ਦੇ ਲੰਬੇ ਸੰਘਰਸ਼ ਤੋਂ ਬਾਅਦ ਉਹਨਾਂ ਨੂੰ ਉਹ ਦਿਨ ਦਿਖਾਉਂਦੇ ਨੇ ਜਿੱਥੇ ਆਖਿਰਕਾਰ ਹਰ ਗਰੀਬ ਪਹੁੰਚਣਾ ਚਾਹੁੰਦਾ ਹੈ। ਜੀ ਹਾਂ, ਇੱਕ ਟੈਕਸੀ ਡਰਾਈਵਰ ਦਾ ਪੁੱਤ ਅੱਜ IPS ਅਫਸਰ ਲੱਗਿਆ ਹੈ ਤੇ ਅੱਜ ਮਾਪਿਆਂ ਦੇ ਨਾਲ-ਨਾਲ ਦੇਸ਼ ਦਾ ਨਾਮ ਵੀ ਰੋਸ਼ਨ ਕਰ ਦਿੱਤਾ। ਟੈਕਸੀ ਡਰਾਈਵਰ ਜੋ ਰੋਜ਼ਾਨਾ ਮਿਹਨਤ ਕਰਦਾ ਹੈ, ਜਿੰਨੀ ਕੁ ਦਿਹਾੜੀ ਬਣਦੀ ਹੈ ਉਸੇ ਦੇ ਸਿਰ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਪਰ ਉਸਦੇ ਪੁੱਤ ਨੇ ਸੋਚਿਆ ਕਿਉਂ ਨਾ ਮੈਂ ਆਪਣੇ ਬਾਪੂ ਨੂੰ ਮਾਣ ਮਹਿਸੂਸ ਕਰਵਾਵਾਂ ਤੇ ਕੁਝ ਵੱਖਰਾ ਕਰਕੇ ਦਿਖਾਵਾਂ। ਇਸ ਵੱਖਰਾ ਕਰਨ ਦੀ ਚਾਹਤ ਨੇ ਉਸ ਨੂੰ UPSC ਦਾ ਐਗਜ਼ਾਮ ਦੀ ਤਿਆਰੀ ਕਰਨ ਦੇ ਲਈ ਪ੍ਰੇਰਣਾ ਦਿੱਤੀ ਤੇ ਅੱਜ ਇਹ ਪੁੱਤ IPS ਅਫਸਰ ਬਣ ਗਿਆ ਹੈ ਤੇ ਪਿਤਾ ਅੱਜ ਇੰਨੇ ਜ਼ਿਆਦਾ ਖੁਸ਼ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਜ ਮੇਰੇ ਪੁੱਤਰ ਨੇ ਮਾਣ ਮੇਰਾ ਵਧਾਇਆ ਹੈ ਤੇ ਨਾਲ ਜਿਨ੍ਹਾਂ ਵੱਡੇ ਅਫਸਰਾਂ ਨੂੰ ਮੈਂ ਆਪਣੀ ਟੈਕਸੀਆਂ ਦੇ ਵਿੱਚ ਘੁਮਾਉਂਦਾ ਸੀ ਤੇ ਅੱਜ ਮੇਰਾ ਪੁੱਤ ਉਸੇ ਟੈਕਸੀ ਦੀ ਪਿਛਲੀ ਸੀਟ ਦੇ ਉੱਤੇ ਬੈਠ ਕੇ ਘੁੰਮੇਗਾ ਤੇ ਮੈਂ ਖੁਦ ਉਸ ਨੂੰ ਘੁਮਾਵਾਂਗਾ। ਇਹ ਕਹਾਣੀ ਹੈ ਹਰਿਆਣਾ ਦੇ ਉਸ ਨੌਜਵਾਨ ਦੀ ਜਿਸ ਨੇ ਆਪਣੇ ਮਾਪਿਆਂ ਦਾ ਸੁਪਨਾ ਪੂਰਾ ਕਰ ਦਿੱਤਾ। ਖੁਦ ਪਿਤਾ 10ਵੀਂ ਪਾਸ ਨੇ, ਪਰ ਸਿੱਖਿਆ ਤੇ ਪੜ੍ਹਾਈ ਦੇ ਮਹੱਤਵ ਨੂੰ ਚੰਗੀ ਤਰੀਕੇ ਦੇ ਨਾਲ ਸਮਝਦੇ ਨੇ ਤੇ ਨਾਲ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਇੱਕ ਸਿੱਖਿਆ ਦਾ ਕਿੰਨਾ ਮਹੱਤਵ ਹੈ ਤੇ ਅੱਜ ਉਸੇ ਹੀ ਸਿੱਖਿਆ ਦੇ ਬਲਬੂਤੇ ਉਹਨਾਂ ਦੇ ਪੁੱਤ ਨੇ IPS ਅਫਸਰ ਬਣਨ ਤੱਕ ਦਾ ਸਫ਼ਰ ਪੂਰਾ ਕੀਤਾ ਹੈ। ਇਹ ਕਹਾਣੀ ਹੈ ਹਰਿਆਣਾ ਦੇ ਰਾਵੇੜੀ ਦੇ ਇੱਕ ਨੌਜਵਾਨ ਦੀ ਜੋ ਅੱਜ UPSC ਦਾ ਟੈਸਟ ਕ੍ਰੈਕ ਕਰਕੇ ਅਫਸਰ ਲੱਗਿਆ ਹੈ। ਦੱਸ ਦਈਏ, ਹਰਿਆਣਾ ਦੇ ਰਾਵੇੜੀ ਸ਼ਹਿਰ ਦੇ ਟੈਕਸੀ ਚਲਾਉਣ ਵਾਲੇ ਹਰਦਿਆਲ ਦੇ ਪੁੱਤਰ ਸ਼ਿਵਮ ਨੇ UPSC exam ਨੂੰ ਕ੍ਰੈਕ ਕਰ ਲਿਆ। 457ਵਾਂ ਰੈਂਕ ਹਾਸਿਲ ਕਰਕੇ ਉਸਨੇ IPS ਬਣਨ ਦਾ ਆਪਣਾ ਸੁਪਨਾ ਅੱਜ ਪੂਰਾ ਕਰ ਲਿਆ। ਸ਼ਿਵਮ ਨੇ ਆਪਣੇ ਦੂਸਰੀ ਕੋਸ਼ਿਸ਼ ਦੇ ਵਿੱਚ ਇਸ ਔਖੀ ਪ੍ਰੀਖਿਆ ਨੂੰ ਪਾਸ ਕੀਤਾ ਹੈ। ਪੇਸ਼ੇ ਦੇ ਨਾਲ ਉਹ IIT civil engineer ਹੈ ਤੇ ਬਿਨਾਂ ਕੋਚਿੰਗ ਦੇ ਨਾਲ ਹੀ ਉਸਨੇ ਇਸ ਮੁਸ਼ਕਿਲ ਟੈਸਟ ਨੂੰ ਦੂਸਰੀ ਕੋਸ਼ਿਸ਼ ਦੇ ਵਿੱਚ ਪਾਸ ਕੀਤਾ ਹੈ। ਸ਼ਿਵਮ ਦਾ ਪੂਰਾ ਪਰਿਵਾਰ ਮੂਲ ਰੂਪ ਦੇ ਵਿੱਚ ਹਰਿਆਣਾ ਦੇ ਰਾਵੇੜੀ ਦਾ ਰਹਿਣ ਵਾਲਾ ਹੈ, ਪਰ ਇਸ ਵੇਲੇ ਉਹਨਾਂ ਦਾ ਪੂਰਾ ਪਰਿਵਾਰ ਗੁਲਾਬੀ ਬਾਗ ਦੇ ਵਿੱਚ ਰਹਿੰਦਾ ਹੈ। ਸ਼ਿਵਮ ਨੇ ਦੱਸਿਆ ਹੈ ਕਿ ਉਸ ਦਾ ਸੁਪਨਾ ਕੁਝ ਅਲੱਗ ਕਰਨ ਦਾ ਸੀ, ਇਸ ਕਰਕੇ ਉਸਨੇ UPSC ਨੂੰ ਚੁਣਿਆ। ਨਵੋਦਿਆ ਵਿਦਿਆਲੇ ਤੱਕ ਉਸਨੇ 12ਵੀਂ ਜਮਾਤ ਤੱਕ ਆਪਣੀ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ IIT ਦੀ ਤਿਆਰੀ ਕੀਤੀ ਤੇ ਜਿਸ ਦੇ ਬਾਅਦ IIT ਦੇ ਵਿੱਚ ਉਸ ਨੂੰ ਸਫਲਤਾਪੂਰਵਕ ਐਡਮਿਸ਼ਨ ਮਿਲ ਜਾਂਦਾ ਹੈ। ਗੁਵਾਹਾਟੀ ਦੇ ਵਿੱਚ ਉਸਨੇ ਬੀਟੈਕ ਦੀ ਪੜ੍ਹਾਈ ਕੀਤੀ ਤੇ ਇਸ ਵੇਲੇ ਉਸਨੇ UPSC ਦੀ ਜਦੋਂ ਤਿਆਰੀ ਸ਼ੁਰੂ ਕੀਤੀ ਤਾਂ ਉਸਨੂੰ ਲੱਗਿਆ ਸੀ ਕਿ ਸ਼ਾਇਦ ਇਹ ਮੇਰੇ ਤੋਂ ਨਹੀਂ ਹੋਵੇਗਾ, ਪਰ ਕੁਝ ਵੱਖਰਾ ਕਰਨ ਦਾ ਦਿਮਾਗ ਦੇ ਵਿੱਚ ਕੀੜੇ ਨੇ ਅੱਜ ਉਸਨੂੰ ਇੱਥੇ ਤੱਕ ਪਹੁੰਚਾ ਦਿੱਤਾ ਹੈ। ਉੱਥੇ ਹੀ ਸ਼ਿਵਮ ਦਾ ਕਹਿਣਾ ਹੈ ਕਿ ਮੂਲ ਰੂਪ ਦੇ ਵਿੱਚ ਮੈਨੂੰ ਆਪਣੀ ਮਾਂ ਤੋਂ ਪ੍ਰੇਰਣਾ ਮਿਲੀ ਹੈ। ਜਿਵੇਂ ਹੀ ਮੇਰੀ ਮਾਂ ਰੋਜ਼ਾਨਾ ਮਿਹਨਤ ਕਰਦੀ ਸੀ, ਪਿਤਾ ਮੇਰੇ 10ਵੀਂ ਪਾਸ ਹੈ, ਪਰ ਫਿਰ ਵੀ ਸਾਨੂੰ ਘਰ ਦੇ ਵਿੱਚ ਪੈਸੇ ਕਮਾ ਕੇ ਲਿਆਂਦੇ ਸੀ। ਇਸੇ ਕਰਕੇ ਮੈਂ ਸੋਚਿਆ ਕਿਉਂ ਨਾ ਆਪਣੇ ਮਾਪਿਆਂ ਨੂੰ ਉਹ ਸੁਪਨਾ ਪੂਰਾ ਕਰਕੇ ਦਿੱਤਾ ਜਾਵੇ ਜੋ ਇਹ ਅਸਲ ਰੂਪ ਦੇ ਵਿੱਚ ਹੱਕਦਾਰ ਨੇ।
ਉਹ ਇਹ ਦਿਨ ਜ਼ਰੂਰ ਸੋਚਦੇ ਨੇ ਕਿ ਸਾਡੇ ਵੀ ਪੁੱਤਰ ਇਹਨਾਂ ਅਫਸਰਾਂ ਵਾਂਗੂ ਇਸ ਮੁਕਾਮ ਤੇ ਪਹੁੰਚੀਏ। ਤਾਂ ਇਸ ਕਰਕੇ ਮੈਂ ਇਸ ਵੱਖਰਾ ਕਰਨ ਦੀ ਚਾਹਤ ਦੇ ਨਾਲ 2 ਸਾਲ ਦਾ ਸਮਾਂ ਲਿਆ ਤੇ ਆਪਣੀ ਪ੍ਰੀਖਿਆ ਦੀ ਤਿਆਰੀ ਰੱਜ ਕੇ ਕੀਤੀ ਹੈ ਤੇ ਅੱਜ ਮੈਂ ਉਸ ਨੂੰ ਪਾਸ ਕਰਕੇ IPS ਦਾ ਸੁਪਨਾ ਜਿਹੜਾ ਵੇਖਿਆ ਸੀ, ਉਸ ਨੂੰ ਪੂਰਾ ਕਰ ਲਿਆ। ਤਾਂ ਖੁਸ਼ੀ ਤਾਂ ਬੇਹੱਦ ਜ਼ਿਆਦਾ ਹੁੰਦੀ ਹੈ ਜਦੋਂ ਧੀਆਂ ਪੁੱਤ ਜਿਹੜੇ ਗਰੀਬ ਘਰਾਂ ਤੋਂ ਉੱਠ ਕੇ ਵੱਡੇ ਮੁਕਾਮਾਂ ਤੱਕ ਪਹੁੰਚਦੇ ਨੇ ਤੇ ਜਦੋਂ ਉਹਨਾਂ ਦੇ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਹੁੰਦੇ ਨੇ, ਤਾਂ ਉਹਨਾਂ ਨੂੰ ਦੇਖ ਕੇ ਹਰ ਕਿਸੇ ਨੂੰ ਇੱਕ ਪ੍ਰੇਰਣਾ ਜ਼ਰੂਰ ਮਿਲਦੀ ਹੈ, ਜੇ ਇਹ ਕਰ ਸਕਦੇ ਨੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ। ਜੀ ਹਾਂ, UPSC 2023 ਪ੍ਰੀਖਿਆ ਦਾ ਹਾਲ ਦੇ ਵਿੱਚ ਨਤੀਜੇ ਨਿਕਲੇ ਨੇ। ਨਤੀਜਿਆਂ ਦੇ ਵਿੱਚ ਬਹੁਤ ਸਾਰੇ ਅਜਿਹੇ ਨੌਜਵਾਨਾਂ ਦੀ ਕਹਾਣੀਆਂ ਸਾਹਮਣੇ ਆਈਆਂ ਨੇ। ਤਕਰੀਬਨ ਇਸ ਪ੍ਰੀਖਿਆ ਨੂੰ ਹਰ ਸਾਲ ਹਜ਼ਾਰਾਂ ਉਮੀਦਵਾਰ ਪਾਉਂਦੇ ਨੇ ਤੇ ਬਹੁਤ ਘੱਟ ਹੀ ਉਮੀਦਵਾਰ ਇਸ ਔਖੀ ਪ੍ਰੀਖਿਆ ਨੂੰ ਪਾਸ ਕਰ ਲੈਂਦੇ ਨੇ। UPSC ਪ੍ਰੀਖਿਆ ਦੇਸ਼ ਦੀ ਸਭ ਤੋਂ ਔਖੀ ਪ੍ਰੀਖਿਆ ਦੇ ਵਿੱਚੋਂ ਮੰਨੀ ਜਾਂਦੀ ਹੈ। ਜੇਕਰ ਪੂਰੇ ਵਿਸ਼ਵ ਦੀ ਗੱਲ ਕਰੀਏ ਤਾਂ ਦੁਨੀਆ ਦੀ ਸਭ ਤੋਂ ਔਖੀ ਤੀਸਰੇ ਨੰਬਰ ਦੀ ਇਹ ਪ੍ਰੀਖਿਆ ਮੰਨੀ ਜਾਂਦੀ ਹੈ। ਇਸ ਵਾਰ ਇਸ ਨੂੰ ਪਾਸ ਕੀਤਾ ਹੈ 1015 ਲੋਕਾਂ ਨੇ ਤੇ ਉਹਨਾਂ ਦੇ ਵਿੱਚੋਂ ਕਹਾਣੀ ਸ਼ਿਵਮ ਦੀ ਵੀ ਹੈ। ਸ਼ਿਵਮ ਇੱਕ ਗਰੀਬ ਪਰਿਵਾਰ ਦਾ ਰਹਿਣ ਵਾਲਾ ਸੀ। ਉਸਦੇ ਪਿਤਾ ਟੈਕਸੀ ਚਲਾਉਂਦੇ ਸੀ, ਪਰ ਪਿਤਾ ਨੂੰ ਪੜ੍ਹਾਈ ਦਾ ਮੁੱਲ ਪੂਰਨ ਤੌਰ ਤੋਂ ਪਤਾ ਸੀ। ਇਸੇ ਦੇ ਬਦੌਲਤ ਉਹਨਾਂ ਨੇ ਖੁਦ 10ਵੀਂ ਪਾਸ ਕੀਤੀ, ਪਰ ਆਪਣੇ ਬੱਚੇ ਨੂੰ IIT ਤੱਕ ਪਹੁੰਚਾਇਆ। ਪਰ ਨਾਲ ਹੀ ਸ਼ਿਵਮ ਦੀ ਕਹਾਣੀ ਉਹਨਾਂ ਲੋਕਾਂ ਨੂੰ ਵੀ ਪ੍ਰੇਰਣਾ ਦਿੰਦੀ ਹੈ ਜੋ ਇਸ ਵੇਲੇ UPSC ਦੀ ਤਿਆਰੀ ਕਰ ਰਹੇ ਨੇ ਤੇ ਨਾਲ ਉਹਨਾਂ ਲੋਕਾਂ ਨੂੰ ਵੀ ਇੱਕ ਜ਼ਰੂਰ ਸੰਦੇਸ਼ ਦਿੰਦੀ ਹੈ ਜਿਹੜੇ ਲੋਕੀ ਵੱਡੀਆਂ ਕੋਚਿੰਗਾਂ, ਮਹਿੰਗੀਆਂ ਕੋਚਿੰਗਾਂ ਲੈ ਕੇ ਫਿਰ ਵੀ ਟੈਸਟ ਨਹੀਂ ਕਰੈਕ ਕਰ ਪਾਉਂਦੇ ਨੇ ਤੇ ਇਹ ਕਹਿ ਦਿੰਦੇ ਨੇ ਕਿ ਸ਼ਾਇਦ ਮੇਰੀ ਕਿਸਮਤ ਦੀਆਂ ਲਕੀਰਾਂ ਹੀ ਖਰਾਬ ਹੈ, ਇਸੇ ਦੇ ਬਾਵਜੂਦ ਮੈਂ ਅੱਜ ਇਸ ਮੁਕਾਮ ਤੇ ਨਹੀਂ ਪਹੁੰਚ ਸਕਿਆ। ਇਸ ਤੋਂ ਬਾਅਦ ਸ਼ਿਵਮ ਦੀ ਕਹਾਣੀ ਅੱਜ ਹਰ ਕਿਸੇ ਨੂੰ ਪ੍ਰੇਰਣਾ ਦੇ ਰਹੀ ਹੈ ਤੇ ਉਸਦੇ ਪਿਤਾ ਜਦੋਂ ਆਪਣੀਆਂ ਨਮ ਅੱਖਾਂ ਦੇ ਨਾਲ ਉਸ ਨੂੰ ਗਲੇ ਮਿਲਦੇ ਨੇ, ਉਸ ਦੀ ਤਸਵੀਰਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।